ਜੀ, ਅੱਜ ਬੋਲੀ ਹੋਈ ਹੈ ਗੁਰੂ ਗ੍ਰੰਥ ਸਾਹਿਬ?
ਹਾਂ, ਗੁਰੂ ਗ੍ਰੰਥ ਸਾਹਿਬ ਦੇ ਪੰਜਾਹ ਪਚਵੰਜਾ ਕਿੱਲੇ ਨੇ, ਇਹਨਾਂ ਦੀ ਬੋਲੀ ਹੋਈ ਆ ਪੁੱਤ, ਸੁੱਖ ਸ਼ਾਂਤ ਨਾਲ, ਅਮਨ ਚੈਨ ਨਾਲ ਬੋਲੀ ਹੋ ਗਈ। ਐ ਨਾ ਕੋਈ ਗੱਲ ਨਾ ਕੋਈ ਬਾਤ, ਸਾਰੇ ਪੇਮੈਂਟ ਨਗਦ, ਹੂੰ, ਸਾਰੀ ਇਹੀ ਬੋਲੀ ਹੋਈ ਹੈ। ਖੁਸ਼ ਹੋ ਕੇ ਦਿੰਦੇ ਨੇ ਲੋਕ।
ਤੋੜ ਦੀ ਬਾਈ, ਦਰਬਾਰ ਸਾਹਿਬ ਤੋੜ ਦਈਏ। ਦੋ ਲੱਖ ਇਕਹੱਤਰ ਹਜ਼ਾਰ ਕਰਮ ਸਿੰਘ। ਤੋੜ ਦਈਏ ਬਾਈ। ਚਲੋ ਤੋਂ ਦੋ ਲੱਖ ਸਤਾਰਾਂ ਸੌ ਰੁਪਇਆ ਭੋਲਾ ਸਿੰਘ ਇੱਕ, ਦੋ ਲੱਖ ਸਤਾਰਾਂ ਸੌ ਰੁਪਇਆ ਭੋਲਾ ਸਿੰਘ ਦੋ, ਦੋ ਲੱਖ ਸਤਾਰਾਂ ਸੌ ਭੋਲਾ ਸਿੰਘ ਤਿੰਨ।